ਆਓ ਜੀ, ਜੀ ਆਇਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ FARID WORKS ਤੇ। ਦੋਸਤੋ, ਮੈਂ ਆਸ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ ਮੋਟਰਸਾਈਕਲਾਂ ਬਾਰੇ। ਮੋਟਰਸਾਈਕਲ ਦੇ ਵਿੱਚ ਇੱਕ ਛੋਟੀ ਜਿਹੀ ਕੰਪਲੇਂਟ ਆਉਂਦੀ ਹੈ। ਛੋਟੀ ਜਿਹੀ ਕੰਪਲੇਂਟ ਕੀ ਆਉਂਦੀ ਹੈ? ਹੀਰੋ ਹੋਂਡਾ ਮੋਟਰਸਾਈਕਲ ਦੇ ਵਿੱਚ ਆਉਂਦੀ ਹੈ। ਹੀਰੋ ਹੋਂਡਾ ਸਪਲੈਂਡਰ ਅਤੇ ਡੀਲੈਕਸ ਮਾਡਲ ਜਿਹੜੇ ਆਉਂਦੇ ਆ, ਇਹਨਾਂ ਦੇ ਵਿੱਚ ਖਾਸ ਤੌਰ 'ਤੇ ਕੰਪਲੇਂਟ ਆਉਂਦੀ ਆ। ਇਹਨਾਂ ਦਾ ਚਿਮਟਾ ਬਹੁਤ ਟੁੱਟਦਾ, ਜਿੱਥੋਂ ਆਹ ਆਪਣਾ ਫੁੱਟ ਰੈਸਟ ਲੱਗਿਆ, ਪੈਰਦਾਨ ਪੈਰ ਰੱਖਣ ਵਾਲਾ, ਜਿੱਥੇ ਆਵੇ ਦੱਸਿਆ ਮੈਂ ਤੁਹਾਨੂੰ, ਇੱਥੋਂ ਟੁੱਟ ਜਾਂਦਾ। ਇਹ ਟੁੱਟਣ ਦਾ ਕਾਰਨ ਕੀ ਆ? ਟੁੱਟਣ ਦਾ ਕਾਰਨ ਵੀ ਜਦੋਂ ਮੋਟਰਸਾਈਕਲ ਖੱਬੇ ਪਾਸੇ ਡਿੱਗਦਾ, ਖੱਬੇ ਪਾਸੇ ਡਿੱਗਣ ਦੇ ਨਾਲ ਨਾਲ ਮੋਟਰਸਾਈਕਲ ਦਾ ਜਿਹੜਾ ਪੈਰਦਾਨ ਅੰਦਰ ਵੜ ਜਾਂਦਾ, ਜੋ ਦੋ ਪਾਈਪ ਲੱਗੇ ਹੁੰਦੇ ਆ, ਜੁਆਇੰਟ ਹੁੰਦਾ ਜਿੱਥੇ, ਉਹ ਅੰਦਰ ਵੜ ਜਾਂਦਾ। ਉਹਦੇ ਵਿੱਚ ਜੋ ਬੋਲਟ ਆਉਂਦਾ, ਕਾਬਲ ਆਉਂਦਾ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਨਾਲ ਖਹਿਣ ਲੱਗ ਜਾਂਦਾ। ਉਹਦੇ ਨਾਲ ਖਹਿਣ ਦੇ ਨਾਲ ਜਦੋਂ ਆਪਾਂ ਸਵਾਰੀ ਡਬਲ ਹੋ ਜਾਂਦੀ ਜਾਂ ਕੋਈ ਮਗਰ ਬਹਿ ਜਾਂਦਾ, ਨਾਲ ਡਬਲ ਬਹਿਣ ਦੇ ਨਾਲ ਨਾਲ ਉਹ ਵਿੱਚ ਉਹਦੇ ਖਹਿਣ ਲੱਗ ਜਾਂਦਾ। ਖਹਿਣ ਦੇ ਨਾਲ ਨਾਲ ਵੀ ਚਿਮਟਾ ਦਾਗੀ ਹੋ ਜਾਂਦਾ। ਚਿਮਟਾ ਹੌਲੀ ਹੌਲੀ ਦਾਗੀ ਹੋ ਕੇ ਵਿੱਚ ਉੱਥੋਂ ਖਾਮੀ ਹੋ ਜਾਂਦਾ। ਖਾਮੀ ਹੋ ਕੇ ਅੱਧ ਪਚੱਧ ਚਿਮਟਾ ਟੁੱਟ ਜਾਂਦਾ। ਬਾਕੀ ਜੋ ਥੋੜ੍ਹਾ ਬਹੁਤਾ ਰਹਿ ਜਾਂਦਾ, ਉਹ ਵਜਨ ਦੇ ਨਾਲ ਸਾਰਾ ਚਿਮਟਾ ਟੁੱਟ ਜਾਂਦਾ। ਇਸ ਕਰਕੇ ਜੇ ਤੁਸੀਂ ਇਹ ਨੁਕਸਾਨ ਤੋਂ ਬਚਣਾ ਅਤੇ ਜੋ ਆਹ ਸਪੋਰਟ ਲੱਗੀ ਹੈ ਜਾਂ ਪੈਰਦਾਨ ਲੱਗਿਆ, ਇਹਨੂੰ ਕਿਸੇ ਸਟੀਲੀ ਰਾਡ ਦੇ ਨਾਲ ਜਾਂ ਰਾਡ ਦੇ ਨਾਲ ਥੋੜ੍ਹਾ ਬਾਹਰ ਕੱਢੋ। ਇਹਦੇ ਵਿੱਚ ਸਪੇਸ ਚਾਹੀਦੀ ਆ। ਜੋ ਸਪੇਸ ਹੋ ਗਈ, ਮੰਨ ਲਓ ਆਹ ਜਿਵੇਂ ਸਪੇਸ ਆਣ, ਅਤੇ ਚਿਮਟਾ ਤੁਹਾਡਾ ਨਹੀਂ ਟੁੱਟੇਗਾ। ਅਤੇ ਇੰਨੀ ਕੁ ਵੀਡੀਓ ਆ, ਜੇ ਚੰਗੀ ਲੱਗੀ ਸ਼ੇਅਰ ਕਰੋ। ਧੰਨਵਾਦ।